PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਕੀਤੀ ਜਾ ਰਹੀ। ਇਸ ਸੰਬੰਧੀ ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਸਰਦਾਰ ਜਗਰੂਪ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਦਾਣਾ ਮੰਡੀ ਧਾਰੀਵਾਲ 'ਚ ਖਰੀਦ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ, ਜਦ ਕਿ ਮਾਰਕੀਟ ਕਮੇਟੀ ਧਾਰੀਵਾਲ ਅਧੀਨ ਆਉਂਦੀਆਂ ਦਸ ਮੰਡੀਆਂ ਦੇ ਪ੍ਰਬੰਧ ਵੀ ਇੱਕ ਅਕਤੂਬਰ ਤੋਂ ਪਹਿਲਾਂ ਪਹਿਲਾਂ ਮੁਕੰਮਲ ਕੀਤੇ ਜਾਣਗੇ। ਸਕੱਤਰ ਜਗਰੂਪ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਝੋਨੇ ਦੀ ਫਸਲ ਚੰਗੀ ਤਰ੍ਹਾਂ ਸੁਕਾ ਕੇ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਝੱਲਣੀ ਪਵੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਪੰਜਾਬ ਸਰਕਾਰ ਵੱਲੋਂ ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਰਹੀ ਆ ਤੇ ਦਾਣਾ ਮੰਡੀ ਧਾਰੀਵਾਲ ਤੇ ਕਿੱਦਾਂ ਦੇ ਪ੍ਰਬੰਧ ਹੋ ਗਏ ਜੀ ਖਰੀਦ ਦੇ?
ਦੇਖੋ ਜੀ, ਮੈਂ ਜਗਰੂਪ ਸਿੰਘ, ਸਕੱਤਰ ਮਾਰਕੀਟ ਕਮੇਟੀ ਧਾਰੀਵਾਲ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਮੰਡੀਆਂ ਵਿੱਚ ਪੰਜਾਬ ਸਰਕਾਰ ਮੰਡੀ ਬੋਰਡ ਦੀਆਂ ਹਦਾਇਤਾਂ ਮੁਤਾਬਕ ਸੀਜ਼ਨਲ ਮੁੱਢਲੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਹਨ ਤੇ ਮੇਨ ਮੰਡੀ ਵਿੱਚ ਜਿਹੜੇ ਇਸ ਵੇਲੇ ਬਾਸਮਤੀ ਦੀ ਅਰਾਈਵਲ ਆਈ ਆ ਕੁਝ ਇੱਕ ਦੋ ਢੇਰੀ, ਉਪਰੰਤ ਇੱਕ ਅਕਤੂਬਰ ਤੋਂ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਣੀ ਆ। ਸਰਕਾਰੀ ਖਰੀਦ ਸ਼ੁਰੂ ਹੋਣ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ।
ਸਰ, ਮਾਰਕੀਟ ਕਮੇਟੀ ਧਾਰੀਵਾਲ ਅਧੀਨ ਕਿੰਨੀਆਂ ਮੰਡੀਆਂ ਆਉਂਦੀਆਂ ਜੀ?
ਮਾਰਕੀਟ ਕਮੇਟੀ ਧਾਰੀਵਾਲ ਦੇ ਅਧੀਨ ਦਸ ਮੰਡੀਆਂ ਪੈਂਦੀਆਂ ਨੇ। ਦਸਾਂ ਮੰਡੀਆਂ ਦੀ ਸਫਾਈ ਬਿਲਕੁਲ ਹੋ ਚੁੱਕੀ ਹੈ। ਜਿੱਥੇ ਵੀ ਅਰਾਈਵਲ ਹੈਗੀ, ਉਸੇ ਦਿਨ ਉੱਥੇ ਜਿਹੜਾ ਵੀ ਲਾਈਟ ਦਾ ਪ੍ਰਬੰਧ ਕਰ ਦਿੱਤਾ ਤਾਂ ਕਿ ਕੋਈ ਸਮਾਨ ਚੋਰੀ ਨਾ ਹੋਵੇ।
ਸਰ, ਬਾਕੀ ਬਾਰਦਾਨਾ ਵਗੈਰਾ, ਬਿਜਲੀ ਪਾਣੀ ਦਾ ਪ੍ਰਬੰਧ?
ਦੇਖੋ ਜੀ, ਮੰਡੀਆਂ ਵਿੱਚ ਬਿਜਲੀ, ਪਾਣੀ, ਜ਼ਿਮੀਂਦਾਰਾਂ ਦੇ ਬੈਠਣ ਦੀ ਛਾਂ ਦਾ ਮੁਕੰਮਲ ਪ੍ਰਬੰਧ ਹੈ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ।
ਕਿੰਨੀਆਂ ਖਰੀਦ ਏਜੰਸੀਆਂ ਕਰ ਰਹੀਆਂ ਜੀ ਇੱਥੇ ਖਰੀਦ?
ਦੇਖੋ ਜੀ, ਹਾਲ ਦੀ ਘੜੀ ਤੇ ਕੋਈ ਖਰੀਦ ਏਜੰਸੀ ਨਹੀਂ ਆਈ। ਇਹ ਇੱਕ ਅਕਤੂਬਰ ਤੋਂ ਜਿਹੜਾ ਖਰੀਦ ਏਜੰਸੀਆਂ ਸਾਡੇ ਕੋਲ ਆਉਣਗੀਆਂ, ਤਕਰੀਬਨ ਜਿੰਨੀਆਂ ਵੀ ਜ਼ਿਲ੍ਹੇ ਦੀਆਂ ਖਰੀਦ ਏਜੰਸੀਆਂ ਨੇ, ਉਹ ਸਾਰੀਆਂ ਤਕਰੀਬਨ ਪਰਚੇਜ ਕਰਦੀਆਂ ਨੇ।
ਸਰ, ਕੀ ਅਪੀਲ ਕਰਨਾ ਚਾਹੁੰਦੇ ਕਿਸਾਨਾਂ ਨੂੰ?
ਦੇਖੋ ਜੀ, ਮੈਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੀ ਪੈਡੀ ਜਿਹੜੀ ਆ ਸੁਕਾ ਕੇ ਪੂਰੀ ਪੱਕਣ ਤੇ ਫੇਰ ਵਢਾਈ ਜਾਵੇ, ਤਾਂ ਕਿ ਮੰਡੀ ਵਿੱਚ ਕਿਸੇ ਕਿਸਮ ਦੀ ਜ਼ਿਮੀਂਦਾਰਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ। ਇਸ ਕਰਕੇ ਜ਼ਿਮੀਂਦਾਰਾਂ ਨੂੰ ਪੁਰਜ਼ੋਰ ਅਪੀਲ ਆ ਕਿ ਆਪਣੀ ਫਸਲ ਨੂੰ ਚੰਗੀ ਤਰ੍ਹਾਂ ਸੁਕਾ ਕੇ ਫੇਰ ਕੰਬਾਈਨ ਨਾਲ ਵਢਾ ਕੇ ਫੇਰ ਮੰਡੀ 'ਚ ਲਿਆਂਦੀ ਜਾਵੇ, ਤਾਂ ਕਿ ਕਿਸੇ ਕਿਸਮ ਦੀ ਖਰੀਦ ਹੋਣ ਵਿੱਚ ਕੋਈ ਦੇਰੀ ਨਾ ਹੋਵੇ।
ਕੰਬਾਈਨ ਮਾਲਕਾਂ ਨੂੰ ਵੀ ਕੋਈ ਹਦਾਇਤਾਂ ਕਰਨੀਆਂ ਚਾਹੁੰਦੇ ਜੀ?
ਕੰਬਾਈਨ ਮਾਲਕਾਂ ਨੂੰ ਵੀ ਮੇਰੀ ਅਪੀਲ ਆ ਕਿ ਤੁਸੀਂ ਜਿਹੜਾ ਪੈਡੀ ਜਿਹੜੀ ਆ ਸਵੇਰੇ ਟਾਈਮ ਦਸ ਗਿਆਰਾਂ ਵਜੇ ਤੋਂ ਪਹਿਲਾਂ ਨਾ ਵੱਢੀ ਜਾਵੇ, ਕਿਉਂਕਿ ਤਰੇਲ ਪਈ ਹੁੰਦੀ ਹੈ, ਰਾਤ ਨੂੰ ਵੀ ਲੇਟ ਆਵਰ ਨਾ ਵੱਢੀ ਜਾਵੇ, ਸੁੱਕੀ ਪੈਡੀ ਵੱਢੀ ਜਾਵੇ ਤਾਂ ਕਿ ਜ਼ਿਮੀਂਦਾਰਾਂ ਨੂੰ ਕਿਸੇ ਕਿਸਮ ਦੀ ਕੋਈ ਮੰਡੀਆਂ 'ਚ ਮੁਸ਼ਕਲ ਨਾ ਆਵੇ।